ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਪਹਿਲਾਂ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਲਓ ਜੀ, ਆਪਾਂ ਨੇ ਚਾਲੇ ਪਾ ਦਿੱਤੇ ਨੇ Fatehgarh Sahib ਵੱਲ ਨੂੰ। ਤੇ ਬਾਈ ਐਤਕੀ ਨਾ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਪਿਛਲੇ ਪਾਸਿਓਂ, ਇਧਰੋਂ ਭਵਾਨੀਗੜ੍ਹ ਸਾਈਡ ਤੋਂ, ਤੇ ਆਪਣੇ ਪਿੰਡੋਂ ਆਪਾਂ ਆਪਾਂ ਲਿੰਕ ਰੋਡ ਆ ਜਿਹੜਾ ਭਾਦਸੋਂ ਕੋਲੇ, ਉਹ ਚੜ ਰਹੇ ਹਾਂ।
ਸਾਰਾ ਏਰੀਆ ਹੀ ਇੱਧਰੋਂ ਆਉਂਦਾ।
ਤੇ ਸਾਡਾ ਏਰੀਆ ਨੇੜੇ ਆ ਬਿਲਕੁਲ, ਮੰਨ ਲਓ ਪੈਂਤੀ ਚਾਲੀ ਕਿਲੋਮੀਟਰ। ਸਾਡੇ ਏਰੀਏ 'ਚੋਂ ਬਹੁਤ ਘੱਟ ਟਰਾਲੀਆਂ ਜਾਂਦੀਆਂ ਨੇ, ਪਰ ਭਵਾਨੀਗੜ੍ਹ, ਸੰਗਰੂਰ, ਬਰਨਾਲਾ ਉਧਰੋਂ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਬਾਈ, ਬਹੁਤ ਜ਼ਿਆਦੇ ਸੰਗਤ ਪਹੁੰਚ ਰਹੀ ਹੈ। ਚਲੋ ਫਿਰ ਅੱਗੇ ਚੱਲਦੇ ਹਾਂ ਆਪਾਂ। ਆਪਾਂ ਭਾਦਸੋਂ ਕ੍ਰਾਸ ਕਰਤਾ ਜੀ।
ਹਾਂ ਬਾਬੇ, ਉਹ ਲੰਗਰ 'ਚ ਜਮਾ ਹੌਲੀ ਕੱਢਿਆ ਕਰੋ ਟਰਾਲੀ ਵਿੱਚ। ਹੁਣ ਆਪਣਾ ਲੰਗਰ ਹੁੰਦਾ, ਸਾਨੂੰ ਮੁੜ ਕੇ ਆਉਣਾ ਪੈਣਾ ਲੰਗਰ ਕਰਕੇ, ਕਿਉਂਕਿ ਸਾਡੇ ਬਿਨਾਂ ਉੱਥੇ ਮਤਲਬ ਸੇਵਾਦਾਰ, ਤੁਹਾਨੂੰ ਪਤਾ ਅੱਜ ਕੱਲ ਨੌਜਵਾਨੀ ਬਾਹਰ ਨੂੰ ਭੱਜ ਜਾਂਦੇ ਆ।
ਸੇਵਾਦਾਰ ਬਾਈ ਪਤਾ ਕੀ ਹੈ, ਯੂਥ ਸਾਰਾ ਬਾਹਰੇ ਵਗ ਗਿਆ, ਗਿਣਤੀ ਬਹੁਤ ਘਟ ਗਈ।
ਹਾਂ
ਸੋ ਹਾਜ਼ਰੀ Fatehgarh Sahib ਵੀ ਲਵਾਓ ਤੇ ਹਾਜ਼ਰੀ ਲੰਗਰਾਂ 'ਚ ਜਿਹੜੇ ਪਿੰਡਾਂ 'ਚ ਚੱਲਦੇ ਨੇ ਉਹਨਾਂ 'ਚ ਵੀ ਲਵਾਓ।
ਹਾਂ ਹਾਂ
ਹੁਣ ਦੇਖੋ ਇੰਨੀ ਵੱਡੀ ਲਾਈਨ ਆ ਰਹੀ ਹੈ ਗੱਡੀਆਂ ਦੀ ਟਰੱਕ ਦੇ ਪਿੱਛੇ ਆ ਰਹੇ ਹਾਂ ਬਾਈ, ਟਕਿਆਈ ਨਾਲ ਕੋਈ ਨਾ, ਤੇ ਆਪਾਂ ਧੱਕੇ ਨਾਲ ਬਾਈ ਵਿੱਚ ਤੇਜ਼ ਰਫ਼ਤਾਰ ਤੇ ਜਾਵਾਂਗੇ।
ਹਾਂ, ਕੋਈ ਚੱਕਰ ਨਹੀਂ। ਵਿੱਚ ਆਪਣੇ ਲੰਗਰ ਹੁੰਦਾ ਆਪਣਾ ਉੱਥੇ ਲੋਕ।
ਹਾਂ, ਉਹ ਗੱਲਾਂ ਗਲਤ ਹੋ ਜਾਂਦੀਆਂ ਨੇ। ਹੌਲੀ ਚੱਲਣ ਦੇ ਬਾਈ ਬਹੁਤ ਜ਼ਿਆਦਾ ਫਾਇਦੇ ਨੇ, ਨੁਕਸਾਨ ਹੌਲੀ ਦਾ ਕੋਈ ਨਹੀਂ।
ਤੈਨੂੰ ਮੈਂ ਦੱਸਦਾ, ਉਰੇ ਪਤਾ ਨਹੀਂ ਉਰੇ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਯਾਰ ਇੱਕ ਜਵਾਕ ਡਾਲੇ 'ਚ ਬੈਠਾ ਸੀ, ਉਹ ਗਿਰ ਗਿਆ ਸੀ, ਉਹ ਵਿਚਾਰਾ ਉਹ ਹੋ ਗਿਆ ਸੀ ਪੂਰਾ।
ਹਾਂ ਹਾਂ, ਤੇ ਮੇਨ ਗੱਲ ਬਾਈ ਆਹ ਗੁਰੇਜ਼ ਕਰਿਆ ਕਰੋ ਡਾਲੇ ਤੋਂ ਬੈਠਣ ਤੋਂ।
ਹਾਂ,
ਤੇ ਮਗਰਾਟਾਂ ਤੇ ਸਿਰਫ ਇੱਕ ਇੱਕ ਬੰਦਾ, ਹੁਣ ਅਸੀਂ ਇੱਕ ਇੱਕ ਜਣਾ ਮਗਰਾਟਾਂ ਤੇ ਬੈਠੇ ਆ, ਉਹ ਵੀ ਆਹ ਗੋਡੇ ਦੇਖ ਲਓ ਡਰਾਈਵਰ ਸੀਟ ਵਾਲੇ ਪਾਸੇ ਨੂੰ ਕਰਕੇ।
ਬਾਰੀ ਨਾ ਬਾਰੀ ਬੰਨ ਲਿਆ ਕਰੋ।
ਹਾਂ,
ਹੁਣ ਥੋੜੇ ਦਿਨ ਐਂ ਲੱਗਾ ਸੀ ਜਿਹੜੇ ਪਿੱਛੇ ਬੈਠੇ ਨੇ ਉਹ ਆ ਗਏ।
ਹੁਣ ਬਾਕੀ ਬਾਈ ਠੰਡ ਦਾ ਟਾਈਮ ਹੈ, ਥੋੜਾ ਥੋੜਾ ਟਾਈਮ ਮਗਰਾਟਾਂ ਤੇ ਬਹਿ ਜਵੇ, ਕਿਉਂ ਚਲੋ ਸਾਈਡ ਵੀ ਦੱਸਣੀ ਪੈਂਦੀ ਹੈ। ਦੇਖੋ ਕਿੰਨੀ ਭੀੜ ਐ ਐਤਕੀ।
ਲਓ ਵੀ ਮਿੱਤਰੋ, ਆ ਆਪਣੇ ਚੋਬਰ ਬੈਠੇ ਆ, ਦੇਖ ਲਓ ਸਾਰੇ ਬੰਦੇ।
ਇੱਕ ਦੇ ਦੇ ਬਾਈ, ਸਾਰੇ ਆਪਣੀ ਲਓ ਵੀਰੇ।
ਲੈ ਇੱਕ ਦੇ ਦੇ ਬਾਈ ਮੈਨੂੰ ਵੀ। ਤੇ ਬਾਕੀ ਇੱਥੇ ਖੜੇ ਆ ਉਰੇ ਲਵੇ ਹੀ ਆਪਣੇ।
ਐ ਤਾਂ ਦੋ ਹੋਊਗਾ।
ਚਾਹ ਚੂ ਪੀ ਕੇ ਮੈਂ ਪਰੌਂਠਾ ਛੱਕ ਕੇ ਫਿਰ ਚੱਲਦੇ ਆ।
ਹੋਰ ਵੀਰੇ ਪਰੌਂਠਾ ਉਹ ਆਲੂ ਆਲੂ ਲਾਣ ਦੇ।
ਉਹ ਕਹਿੰਦੇ ਵੀ ਅੱਜ ਅੱਜ ਦਾ ਹੀ ਲੰਗਰ ਆ।
ਅੱਛਾ,
ਪਤਾ ਨਹੀਂ ਸੀ ਮਾੜੀ ਤੇਰੀ ਨੀਤੀ ਹੋਵੇਗੀ, ਹੋਵੇਗੀ ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ।
ਮਿੱਤਰੋ, ਹੁਣ ਅਸੀਂ ਥੋੜੀ ਸਮਾਜ ਸੇਵਾ ਵੀ ਕਰਨ ਲੱਗੇ ਵੀ ਆਹ ਥੋੜਾ ਜਿਹਾ ਰਾਹ ਚ ਦੀ
ਛੱਡ ਜਾ ਛੱਡੀ ਛੱਡੀ, ਛੱਡ ਦੇ, ਪਰੇ ਹੋ ਜਾ ਬਿੱਟੂ, ਰਹਿਣ ਦੇ, ਲੋਟਾ ਵੀਰੇ ਛੱਡ ਦੇ।
ਧੱਕ ਦੋ ਹੋਰ ਮਾੜਾ ਜਿਹਾ, ਮੈਂ ਤਾਂ ਕਹਿਣਾ ਹਾਂ ਇੱਧਰ ਨੂੰ ਧੱਕ ਕੇ ਚਲੋ
ਨਾ ਨਾ, ਇਹਦੇ ਥੱਲੇ ਸਪੋਰਟ ਲਾ ਦੋ ਆਪਾਂ। ਚੱਕੋ, ਆ ਜਾਓ, ਆ ਲਾਓ, ਚਲੋ ਬਸ।
ਬਸ ਹੋ ਗਿਆ ਸਾਈਡ ਤੇ। ਦੇਖ ਕਿੰਨਾ ਫਰਕ ਪੈ ਗਿਆ।
ਵਾਹਿਗੁਰੂ ਜੀ ਕਾ ਖਾਲਸਾ।
ਉਰੇ ਗੱਬੇ ਦੀ ਪਹਿਲਾਂ ਐਣਾ, ਉਰੇ ਕੋਈ ਵੱਢ ਕੇ ਲੈ ਗਿਆ ਪਤੰਦਰ, ਛੱਡ ਉੱਥੇ ਗਿਆ।
ਤੇ ਹੁਣ ਆਹ ਚੋਬਰ ਬਿਠਾ ਦੇ ਆਪਾਂ ਨੇ, ਇੰਡੀਕੇਟਰ ਉਹਨਾਂ ਟੁੱਟ ਗਏ, ਇੰਡੀਕੇਟਰ ਦੇਖ ਲਈ ਉੱਥੇ ਪਾਵਾਂਗੇ, ਕੱਲਾ ਆਹ ਟੁੱਟਿਆ। ਆਹ ਟਰਾਲੀ ਨੀਵੀਂ ਹੁੱਕ ਚ ਪਾਈ ਵੀ ਦੀ ਥੱਲੇ, ਫਿਰ ਉਹ ਜਾਂ ਰੇਹ ਲੈਣ ਗਏ ਬੈਂਕ ਚ ਮੋੜ ਤਾਂ ਜ਼ਿਆਦੇ ਖੜ ਜਾ, ਉਧਰ ਬੰਦਾ ਗਿਆ ਪਿਆ ਆ। ਯਾਰ ਰੋਡ ਬਹੁਤ ਮਤਲਬ ਗਲਤ ਆ ਹਨਾ, ਇਹਦਾ ਨਾ ਤਾਂ ਮੁਰੰਮਤ ਹੋਈ ਵੀ ਹੈ ਚੱਜ ਨਾਲ। ਇਹ ਸਾਡੇ ਏਰੀਏ ਦੀ ਉਹ ਰੋਡ ਆ, ਸਾਡੇ ਏਰੀਏ ਦੇ ਐਮਐਲਏ ਸਾਹਿਬ ਥੋੜੇ ਜਿਹੇ ਯਾਰ ਬਣਾਉਣੀ ਚਾਹੀਦੀ ਹੈ ਰੋਡ, ਜਾਂ ਪਤਾ ਵੀ ਇੰਨੀ ਚੱਲਣਾ ਇਹਨੇ। ਹੁਣ Fatehgarh Sahib ਆਹ ਦਿਨਾਂ 'ਚ ਹਰੇਕ ਸਾਲ ਲੁੱਕ ਪੈਣੀ ਚਾਹੀਦਾ, ਟੋਏ ਵੀ ਨਹੀਂ ਬੰਦ ਹੁੰਦੇ, ਪੈਚ ਵਰਕ ਵੀ ਨਹੀਂ ਹੁੰਦਾ ਚੰਨੀ ਦਾ ਕਹਾਣਾ ਇਹਦਾ। ਚੜ ਜਾ, ਚਲੋ ਮੈਂ ਪਿੱਛੇ ਬਹਿਣਾ ਹੁਣ, ਚਲੋ। ਲਓ ਵੀ ਮਿੱਤਰੋ, ਬਸ ਆਪਾਂ ਤਾਂ ਅੱਧ ਕੁ ਚ ਆ ਗਏ, ਅੱਧ ਤੋਂ ਵੀ ਗਾਹਾਂ, ਅੱਧ ਚ ਆ ਗਏ ਹਨਾ ਆਪਾਂ। ਆਪਾਂ ਨੂੰ ਤਾਂ ਨੇੜੇ ਹੀ ਆ, ਛੱਬੀ ਕੁ ਕਿਲੋਮੀਟਰ ਪੈਂਦਾ Fatehgarh Sahib. ਤੇ ਆਪਾਂ ਲੰਗਰਾਂ 'ਚ ਰੁਕਦੇ ਹੀ ਜਾਂਦੇ ਆ ਸਾਰਿਆਂ 'ਚ, ਕਿਉਂਕਿ ਯਾਰ ਅਸੀਂ ਲੰਗਰ ਲਾਉਂਦੇ, ਸਾਨੂੰ ਪਤਾ ਮਤਲਬ ਜਦ ਟਰਾਲੀਆਂ ਰੁਕਦੀਆਂ ਨਹੀਂ ਨਾ ਲੰਗਰ 'ਚ, ਐਂ ਹੁੰਦਾ ਯਾਰ ਵੀ ਇਹ ਰੁਕੇ ਨਹੀਂ ਰਹੇ, ਕਿਉਂਕਿ ਪਿੱਛੇ ਲੰਗਰ ਬਹੁਤ ਚੱਲਦੇ ਹੁੰਦੇ ਆ, ਛਕਦੇ ਆਉਂਦੇ ਆ, ਬਸ ਰੁਕ ਜੇ ਵਿੱਚ ਅਗਲੇ ਦਾ ਐਂ ਹੋ ਜਾਂਦਾ ਵੀ ਟਰਾਲੀ ਰੁਕ ਗਈ, ਇੰਨੇ 'ਚ ਦੇ ਪਿੱਛੇ ਹੋਰ ਰੁਕ ਜਾਂਦੇ ਆ। ਹੁਣ ਸਾਰਿਆਂ ਨੇ ਤਾਂ ਛਕਣਾ ਨਹੀਂ ਹੁੰਦਾ, ਕਿਸੇ ਇੱਕ ਨੇ ਛਕਣਾ ਹੁੰਦਾ ਉਹ ਛਕ ਲੈਂਦਾ। ਚਲੋ ਬਾਕੀ ਹੌਲੀ ਲੰਘਿਆ ਕਰੋ ਬਾਈ ਬਣ ਕੇ ਲੰਗਰਾਂ 'ਚੋਂ, ਤੇ ਟਕਿਆਈ ਨਾਲ ਨਾ ਹੁੱਲੜਬਾਜੀ ਤਾਂ ਜਮਾ ਹੀ ਨਹੀਂ ਹੈ। ਅਸੀਂ ਫੁੱਲ ਮਰਿਆਦਾ ਨਾਲ ਜਾ ਰਹੇ ਹਾਂ ਹੁਣ ਯਾਰ। ਜੇ ਆਪਾਂ ਹੁੱਲੜਬਾਜੀ ਕਰਦੇ ਹਾਂ ਦੇਖ ਕੇ ਮਤਲਬ ਘਰ ਦੇ ਆਪਦੇ ਜਵਾਕਾਂ ਨੂੰ ਜਾਣ ਤੋਂ ਰੋਕਦੇ ਆ, ਫਿਰ ਜਿਹੜੇ ਨਿਆਣੇ ਹੁੰਦੇ ਆ, ਜੇ ਸਾਰਾ ਕੁਝ ਠੀਕ ਹੋਵੇ ਮਾਹੌਲ। ਆਓ ਵੀ ਮਿੱਤਰੋ, ਬਵੰਜਾ ਦਸ ਵੀ ਪਹੁੰਚ ਗਿਆ ਆਪਣਾ, ਬਵੰਜਾ ਦਸ ਗੱਲ ਬਾਈ ਫੁੱਟੀ ਟਰਾਲੀ ਪਾਈ ਵੀ ਆ। ਆਹਾ ਹੁਣ ਟਰਾਲੀ ਇਹਨੂੰ ਘੁਮਾ ਕੇ ਨਾ ਟਰਾਲੀ ਦੋਹਾਂ ਦੀ ਪਿੱਠ ਵੜਿਆ ਦੇਣੀ ਆ। ਨਵੀਂ ਟਰਾਲੀ ਬਣਾਈ ਆ, ਦੇਖੋ ਸੱਪ ਬਣਾਤਾ ਸੱਪ।
ਟਰਾਲੀ ਦੇ ਕਨਾਤ ਉੱਪਰ ਦੀ ਹੈ ਨਾ।
ਹਾਂ ਜੀ, ਆਹ ਬੰਦੇ ਨੇ ਮੰਗੇ ਵਾਲੇ ਦੇ, ਤੁਹਾਨੂੰ ਪਤਾ ਹੀ ਆ। ਇੱਧਰ ਆਪਣੇ ਨਾਲ ਖੜਾ ਝੋਟਾ, ਸਿੱਧੇ ਸਾਈਡ ਵੱਟ ਲਾ ਓਏ, ਗੱਡੀ ਆਉਂਦੀ ਆ। ਸਤਿ ਸ੍ਰੀ ਅਕਾਲ। ਉਹ ਵੀ ਮਿੱਤਰੋ,
ਇੱਧਰ
ਆਏ ਇਹਦੀ ਰਿਪੋਰਟ ਕੀ ਹੈ ਇਹਦੀ? ਸਾਰੀ ਦੁਨੀਆ ਨੂੰ ਦੇਖ ਦੇਖ ਲੰਘਦੀ ਆ।
ਇਹਦਾ ਸਿਰਾ ਹੋ ਗਿਆ, ਸਿਰਾ ਹੋ ਗਿਆ ਤਾਂ ਇਹਦੇ ਨਾਲ ਤਾਂ ਫੋਟੋਆਂ।
ਸਾਰੀ ਰਾਤ ਪੈਣ ਨਹੀਂ ਦਿੱਤਾ ਵਾ।
ਹੁਣ ਆਪਾਂ ਨੇ ਨਵੀਂ ਆਈਟਮ ਲਿਆਂਦੀ, ਬੰਟੀ ਬਬਲੀ,
ਇੱਧਰ ਚੋਬਰ ਬੈਠੇ ਆ ਟਰਾਲੀ 'ਚ।
ਬੰਟੀ ਔਰ ਬਬਲੀ ਕੀ ਜੋੜੀ। ਕਿੱਥੇ ਆ ਬਾਈ ਤੂੰ?
ਲਓ ਵੀ ਮਿੱਤਰੋ, ਹੁਣ ਆਪਾਂ ਇੱਧਰ ਆ ਗਏ ਥੋੜਾ ਜਿਹਾ ਅੱਗੇ, ਉੱਥੋਂ ਟਰਾਲੀ ਪੱਟ ਲੈਂਦੀ ਉਹ ਯਾਰ ਸੈਟਿੰਗ ਜੀ ਨਹੀਂ ਆਉਂਦੀ ਦੀ ਉੱਥੇ।
ਉਰੇ ਵਧੀਆ ਜਗ੍ਹਾ ਲੱਗਦਾ, ਆਪਾਂ ਨੇੜੇ ਆ ਗਏ।
ਤੇ ਹੁਣ ਆਪਣਾ ਪਰਨਾ ਦੁਬਾਰੇ ਬਣ ਰਹੇ ਹਾਂ ਤੇ ਬਾਈ ਦੇ ਆਪਣੇ ਹਾਲੈਂਡ ਦੇ।
ਚੋਬਰ ਦੀ ਟੌਰ ਖਰਾਬ ਹੋ ਗਈ ਦੀ ਚੋਬਰ ਦੀ।
ਹਾਂ, ਹੁਣ ਸਮਾਰ ਕੇ ਪਰਨਾ ਬੰਨਾਂਗੇ।
ਉਹ ਸਹੀ ਆ, ਸਹੀ ਆ ਵੀਰੇ।
ਨਹੀਂ ਨਾ ਸਹੀ ਆ ਯਾਰ।
ਪੁੱਠਾ ਬੰਨਤਾ, ਲੜ ਤਾਂ ਇੱਧਰ ਆਉਣਗੇ, ਲੜ ਇੱਧਰ ਆਉਣਗੇ ਬਾਈ।
ਓਏ ਨਹੀਂ ਯਾਰ, ਉਹ ਵੀਰੇ ਆਇਓ ਬੰਨਿਆ ਜਾਂਦਾ ਹੁੰਦਾ।
ਫਿਰ ਹਾਂ, ਲੜ ਇੱਧਰ ਹੀ ਆਉਣਗੇ।
ਹਾਂ ਪੁੱਠਾ ਦੀ ਚਲੋ।
ਓ ਯਾਰ ਤੈਨੂੰ ਮੈਂ ਸਿੱਧਾ ਦੱਸਾਂ, ਐ ਹੁੰਦਾ ਪਰਨਾ।
ਹਾਂ, ਫਿਰ ਇੱਧਰੋਂ ਥੱਲੋਂ ਲੱਗ ਗਿਆ ਲੜ।
ਹਾਂ ਲੜਤਾ ਨੇ ਥੱਲੋਂ ਲਾਤਾ ਦੀ। ਦੇਖੋ ਫਿਰ ਕਰੋ ਚੈੱਕ ਰਿਪੋਰਟ। ਓਕੇ ਆ ਕਰਾਂ ਗੱਲਬਾਤ।
ਪੂਰਾ ਇੱਕ ਨੰਬਰ ਆ ਮਾਹੌਲ। ਹੂੰ ਟਰਾਲੀ ਕੱਢ ਕੇ ਟਰੈਕਟਰ ਮੂਹਰੇ ਲਾ ਲਵੇ, ਨਿਗਾਹਦਾਰੀ ਚ ਰਹਿੰਦਾ ਨਾਲੇ ਤਾਂ ਟਰੈਕਟਰ। ਤਾਂ ਕਰਕੇ ਆਪਾਂ ਆਪਣੇ ਅੱਧੇ ਬੰਦੇ ਘਰ ਨੂੰ ਵਾਗੇ, ਕਿੰਨੇ ਰਹਿ ਗਏ ਆਪਾਂ? ਇੱਕ ਦੋ ਚਾਰ, ਚਾਰ ਰਹਿ ਗਏ, ਛੇ ਜ਼ਿਆਦਾ ਹੀ ਵਗ ਗਿਆ ਅੱਧ ਤੋਂ।
ਅੱਧੇ ਨਹੀਂ ਗਏ, ਛੇ ਵਾਗੇ, ਵੱਧ ਵਾਗੇ, ਸੱਠ ਪਰਸੈਂਟ ਬੰਦੇ ਵਾਗੇ, ਚਾਰ ਪਰਸੈਂਟ ਰਹਿ ਗਏ।
ਹਾਂ ਉਹ ਪਿੰਡ ਲੰਗਰ ਕਰਕੇ ਵਾਗੇ ਵੀ ਪਿੰਡ ਆਪਣਾ ਲੰਗਰ ਹੁੰਦਾ ਉੱਥੇ, ਸੇਵਾ ਦਾ ਜ਼ਰੂਰੀ ਆ। ਆਪਾਂ ਕੱਲ ਨੂੰ ਜਾਵਾਂਗੇ। ਇੱਥੇ ਲਾਤੀ ਟਰਾਲੀ ਆਪਾਂ, ਦੇਖੋ ਫਿਰ ਚੱਲ ਰਿਹਾ ਕੰਮ।
ਖੜ ਜਾ, ਖੜ ਜਾ, ਹਟਦਾ ਨਹੀਂ। ਖੜਾ ਇਧਰੋਂ ਇਧਰੋਂ ਨੀਚੇ ਨੀਚੇ ਜੋ ਨਾ ਗੱਭਰੂਆਂ ਨੇ
ਲਓ ਵੀ ਫਾਈਨਲ ਲੁੱਕ ਦੇ ਦੀ ਆਪਾਂ ਬੰਦੇ ਨੂੰ।
ਵਾਲੀ ਸਿਰੇ ਅੱਜ ਲੁੱਟੂ ਮੇਲੇ।
ਆਇਆ ਮੇਡ ਬਾਏ, ਆਇਆ made bye
made bye, made bye ਖੜੋ ਬਾਈ, ਮੇਡ ਬਾਏ।
Khatra ji and Inder.
ਇਹ ਇੰਦਰ ਬਾਹਮਣ, ਇੰਦਰ ਬਾਹਮਣ ਜੀ, ਇੰਦਰ ਦੇਵਤਾ ਕਹਿੰਦਾ ਬਾਹਮਣ।
ਇੰਦਰ ਦੇਵਤਾ। ਹੁਣ ਦਹਿਸ਼ਤ ਜ਼ਿਆਦਾ ਪੈਣ ਲੱਗੀ ਪਹਿਲਾਂ ਨਾ।
Too much good
ਜੱਚ ਗਿਆ ਹਨਾ,
ਹੋਰ ਬਣ ਗਈ ਗੱਲਬਾਤ ਬਾਬੇ ਪੂਰੀ।
good ਕੇ ਟੂ ਮੱਚ ਗੁੱਡ ਹੈ।
Too much good.
ਬਾਕੀ ਸੱਤਾ ਬੈਠਾ ਇੱਧਰ ਮੁੱਛਾਂ ਨੂੰ ਵਟੇ ਦੇਈ ਜਾਂਦਾ।
ਕਿਆ
ਬਾਬੇ ਆ ਬੰਦਾ ਆਇਆ ਮੈਨੂੰ, ਇਹਨੂੰ ਮੈਂ ਕਿਹਾ ਚਾਹ ਲਿਆ ਦੇ ਯਾਰ, ਚਾਹ ਤਾਂ ਇਹਨੇ ਲਿਆਤੀ, ਇੱਕੇ ਆਪ ਪੀਣ ਲੱਗ ਗਿਆ, ਗੱਦੇ ਤੇ ਡੋਲਤੀ ਆ ਕੇ।
ਹੁਣ ਸੁੱਕਣਾ ਪਾ ਰੱਖਿਆ ਮੇਰਾ ਵੀਰ, ਹੁਣ ਤੂੰ ਲੰਘ ਜਾ ਟਾਈਮ ਨਾਲ, ਨਹੀਂ ਤੈਨੂੰ ਸੁੱਕਣਾ ਪਾਵਾਂਗਾ। ਨਾ ਨਾ, ਉਹ ਫੈਨ ਹੈ, ਫੈਨ ਹੈ।
ਵਾਲਾ ਕੱਬਾ ਯਾਰ,
ਨਾ ਇਹ ਮਜ਼ਾਕ ਕਰਦੇ ਆ, ਗੁੱਸਾ ਨਹੀਂ।
ਨਾ ਨਾ।
ਗੱਲਾਂ ਬਹੁਤ ਲਾਲ ਹੋ ਗਈਆਂ ਤੇਰੀਆਂ।
ਗੱਲਾਂ ਤਾਂ ਐਂ ਹੋ ਜਾਂਦੀਆਂ ਨੇ।
ਨਰਵਸ ਹੋ ਗਿਆ।
ਕਿਹੜੇ ਏਰੀਏ ਦਾ?
ਬਰਨਾਲੇ ਦਾ।
ਬਰਨਾਲੇ ਏਰੀਏ ਤੋਂ ਆਇਆ।
ਬਰਨਾਲੇ ਵਾਲਿਆਂ ਤੋਂ ਕਿਹੜਾ ਪਿੰਡ ਹੈ?
ਗੁਰਦਾਸਪੁਰ।
ਹਰਦਾਸਪੁਰ। ਮੰਗਦੇ ਆ ਪਟਿਆਲੇ ਵਾਲਾ ਹਰਦਾਸਪੁਰ।
ਤੈਨੂੰ ਵੀ ਮੈਂ ਤਾਂ ਹੀ ਤੈਨੂੰ ਪੁੱਛਿਆ, ਤੇਰੇ ਆਪਣਾ ਸਾਹਿਲ ਉੱਪਰ ਆਇਆ, ਤੂੰ ਕਹਿੰਦਾ ਨਾ, ਤੂੰ ਐ ਦੱਸ ਵੀ ਬਰਨਾਲਾ ਜ਼ਿਲ੍ਹਾ।
ਹਾਂ
ਸਾਰੀਆਂ ਵੀਡੀਓਜ਼ ਦੇਖਦਾ ਹੈ ਫਿਰ।
ਬਲੌਗ ਵੀ ਵੀ ਦੂਜੀਆਂ ਫਿਲਮਾਂ ਵੀ।
ਹਾਂ।
ਤੇਰਾ ਪਿੰਡ ਕਿੱਥੇ ਗਾ ਇਹ?
ਕੀ ਕਹਿੰਦਾ? ਪਿੰਡ ਵਾਲਿਆਂ ਦਾ ਫੋਨ ਆ ਗਿਆ।
ਕਿੱਥੇ, ਕਿਹੜਾ ਜ਼ਿਲ੍ਹਾ?
ਲਓ ਵੀ ਮਿੱਤਰੋ, ਹੁਣ ਆਪਾਂ ਚਾਲੇ ਪਾਉਣ ਲੱਗੇ ਆ ਪਿੰਡ ਨੂੰ। ਤੇ ਆਹ ਬਾਈ ਪੂਰਾ ਸਿਰਾ ਬੰਦਾ ਯਾਰ।
ਅੱਛਾ, ਬਰਨਾਲਾ ਜ਼ਿਲ੍ਹਾ। ਬਾਬੇ ਬਾਲਾ ਘੈਂਟ ਬੰਦਾ ਬਰਨਾਲੇ ਜ਼ਿਲ੍ਹੇ ਦਾ।
ਹੂੰ ਹਾਂ, ਜਿਵੇਂ ਬੰਦਾ ਆਪਾਂ ਨੂੰ ਮਿਲਦੇ ਆਪਾਂ ਉਵੇਂ ਹੀ ਅਗਲੇ ਨੂੰ ਮਿਲਦੇ ਆ।
ਇੱਕ ਤਾਂ ਯਾਰ ਪਹਿਲੀ ਵਾਰ ਮਿਲਿਆ, ਦੇਖ ਬੰਦਾ ਖੁਸ਼ ਤਬੀਤ ਪੂਰਾ, ਉੱਤੋਂ ਯਾਰੀ ਆਪਣੇ ਨਾਲ ਗੂੜੀ ਪੈ ਗਈ।
ਹਾਂ ਸੇਵਾ ਪੂਰੀ।
ਝੀਲਾਂ ਵੀ ਪੂਰੀਆਂ ਬਾਈ ਸੌਫਟ ਨੇ।
ਹੂੰ
ਹਾਂ, ਇਹਨੇ ਸਾਨੂੰ ਮਟਰ ਪਨੀਰ ਲਿਆ ਕੇ ਖਵਾਇਆ ਭੈਣ ਚੋ, ਪਕੌੜੇ ਖਾਣੀ ਕਿੱਥੋਂ ਲਿਆਇਆ ਬੰਦਾ ਸਿਰੇ ਆ ਪੂਰਾ।
ਉਦੋਂ ਪਹਿਲਾਂ ਪਕੌੜੇ। ਹਾਂ ਚਾਹ ਵੀ ਲਿਆਂਦੀ ਦੀ, ਚਾਹ ਗੱਦੇ ਤੇ ਵੀ ਡੋਲਦੀ ਦੀ ਪਰ।
ਸੋ ਜਿਹੜੇ ਇਹਦੇ ਪਿੰਡ ਵਾਲੇ ਬਾਈ ਨੇ ਉਹ ਸੁਣ ਲੈਣ, ਇਹ ਸਾਡਾ ਛੋਟਾ ਭਾਈ ਆ, ਜਦ ਵੀ ਸਾਨੂੰ ਕਹੂ ਅਸੀਂ ਆ ਜਾਂਗੇ ਜਦੇ ਜਦੇ ਮੌਕੇ ਤੇ।
ਠੀਕ ਆ,
ਠੀਕ ਆ
ਲਓ ਜੀ ਚਲੋ ਬੈਠੋ ਟਰਾਲੀ 'ਚ ਓਏ, ਹੁਣ ਚੱਲਣ ਲੱਗਿਆ ਪਾ ਦੀ ਫਿਰ ਚੱਲ।
ਜਾ ਫਿਰ ਜਾ ਲੰਘ ਜਾ ਤੂੰ।
ਸਤਿ ਸ੍ਰੀ ਅਕਾਲ। ਰਾਜ ਕਰੇਗਾ।
ਸਤਿ ਸ੍ਰੀ ਅਕਾਲ।
ਮਿੱਤਰ ਪਿਆਰੇ ਨੂੰ।